ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵੰਤ ਸਿੰਘ ਬਹਿਰਾਮਕੇ, ਸੂਬਾ ਪ੍ਰਧਾਨ ਬੀਕੇਯੂ ਬਹਿਰਾਮਕੇ, ਕਿਸਾਨ ਮਜ਼ਦੂਰ ਮੋਰਚਾ ਆਗੂ। ਅੱਜ ਅਸੀਂ ਪਹੁੰਚੇ ਹੋਏ ਹਾਂ ਭੈਣ ਕੁਲਵਿੰਦਰ ਕੌਰ ਦੇ ਘਰੇ, ਜਿੱਥੇ ਭੈਣ ਨੇ ਲੋ ਲੋਰੀਆਂ ਲਈਆਂ ਪਿੰਡ ਮਹੀਵਾਲ, ਔਰ ਉਹਨਾਂ ਦੇ ਬ੍ਰਦਰ, ਉਹਨਾਂ ਦੇ ਪਿਤਾ ਜੀ, ਮਾਤਾ ਜੀ ਹੋਰੀ ਸਾਰਿਆਂ ਕੋਲ, ਕਿਉਂਕਿ ਕੱਲ ਜਿਹੜੀ ਘਟਨਾ ਵਾਪਰੀ ਹੈਗੀ ਆ ਚੰਡੀਗੜ੍ਹ ਏਅਰਪੋਰਟ ਦੇ ਉੱਪਰ, ਇੱਕ ਡਰਾਮੇਬਾਜ਼ ਕੰਗਣਾ ਰਣੌਤ, ਜਿਹੜੀ ਸ਼ੁਰੂ ਤੋਂ ਲੈ ਕੇ ਕਿਸਾਨ ਅੰਦੋਲਨ ਦੇ ਜਿਹੜੀਆਂ ਸਾਡੀਆਂ ਮਾਤਾਵਾਂ ਤੇ ਭੈਣਾਂ, ਇਹਨਾਂ ਨੂੰ ਪਹਾੜੇ ਤੇ ਜਾਣਾ ਕਹਿਣਾ, ਸੌ ਸੌ ਰੁਪਏ ਦੇ ਉੱਥੇ ਜਾ ਕੇ ਪਹਾੜੇ ਕਿਰਾਏ ਤੇ ਜਾ ਕੇ ਬਹਿੰਦੀਆਂ ਨੇ, ਇਹ ਗੱਲ ਕਹਿਣੀ। ਔਰ ਕੱਲ ਜਦੋਂ ਏਅਰਪੋਰਟ ਤੋਂ ਟਰੈਵਲ ਕਰ ਰਹੀ ਸੀ ਤੇ ਉਸ ਸਮੇਂ ਦੇ ਉੱਪਰ ਭੈਣ ਕੁਲਵਿੰਦਰ ਕੌਰ ਆਈਐਸਐਫ ਦੇ ਵਿੱਚ ਡਿਊਟੀ ਕਰਦਿਆਂ ਹੋਇਆਂ ਡਿਊਟੀ ਦੌਰਾਨ ਉਹਨਾਂ ਕਿਹਾ ਵੀ ਤੁਸੀਂ ਆਪਣਾ ਪਰਸ ਤੇ ਮੋਬਾਈਲ ਜਿਹੜਾ ਹੈ ਇਹ ਇਸ ਟਰੇ ਵਿੱਚ ਰੱਖ ਦਿਓ ਤੇ ਇਹ ਅਸੀਂ ਚੈੱਕ ਕਰਨਾ, ਸਕੈਨ ਕਰਨਾ ਹੈਗਾ। ਉਸ ਸਮੇਂ ਦੇ ਉੱਪਰ ਜਿਹੜੀ ਉਹਨਾਂ ਦੇ ਨਾਲ ਤਲਖੀਬਾਜ਼ੀ ਹੋਈ ਆ, ਉਹਦੇ ਮੁਤਾਬਕ ਜੇਕਰ ਸਾਡੀ ਭੈਣ ਕੁਲਵਿੰਦਰ ਕੌਰ ਦੀ ਡਿਊਟੀ ਦੇ ਦੌਰਾਨ ਉਹਦੀ ਗੱਲ ਨੂੰ ਮੰਨਿਆ ਨਹੀਂ ਗਿਆ, ਤੇ ਮੈਂ ਸਮਝਾਂਗਾ ਵੀ ਇੱਕ ਐਮਪੀ ਬਣ ਕੇ ਕੰਗਣਾ ਰਣੌਤ ਅਜੇ ਵੀ ਉਹਨੂੰ ਦੇਸ਼ ਦੇ ਸੰਵਿਧਾਨ ਬਾਰੇ ਜਾਂ ਦੇਸ਼ ਦੀ ਜਿਹੜੀ ਰੱਖਿਅਕ ਬਾਰੇ ਪਤਾ ਨਹੀਂ ਹੈਗਾ। ਪਹਿਲਾਂ ਉਹ ਇੱਕ ਅਭਿਨੇਤਰੀ ਸੀ, ਹੁਣ ਉਹ ਇੱਕ ਐਮਪੀ ਬਣੀ ਆ। ਹਿਮਾਚਲ ਦੀ ਮੰਡੀ ਵਿੱਚੋਂ ਲੋਕਾਂ ਉਹਨਾਂ ਨੂੰ ਜਿਤਾਇਆ ਹੈਗਾ, ਪਰ ਇਦਾਂ ਦਾ ਜਿਹੜਾ ਰਵੱਈਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਔਰ ਭੈਣ ਕੁਲਵਿੰਦਰ ਕੌਰ ਦਾ ਜਿਹੜਾ ਉਹਨੇ ਇਹ ਕੰਮ ਕੀਤਾ ਹੈਗਾ, ਮਾਣ ਦੇ ਨਾਲ ਪੂਰੇ ਦੇਸ਼ ਦੇ ਲੋਕਾਂ ਦਾ ਔਰ ਪੂਰੇ ਦੇਸ਼ ਦੇ ਵਾਸੀਆਂ ਦਾ ਜਿਹੜਾ ਸਿਰ ਉੱਚਾ ਹੋਇਆ ਹੈਗਾ। ਔਰ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਉਸ ਭੈਣ ਦੇ ਉੱਪਰ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ, ਨੌਕਰੀ ਤੋਂ ਕੱਢ ਦਿੱਤਾ ਗਿਆ, ਦੁਬਾਰਾ ਨੌਕਰੀ ਤੇ ਵੀ ਬਹਾਲ ਕੀਤਾ ਜਾਵੇ ਔਰ ਪਰਚਾ ਉਹਦਾ ਰੱਦ ਕੀਤਾ ਜਾਵੇ। ਤੇ ਉਸ ਤੋਂ ਇਲਾਵਾ ਅਸੀਂ ਮੰਗ ਕਰਾਂਗੇ, ਜਿਹੜੇ ਸਾਡੇ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਸਾਹਿਬਾਨ ਨੇ, ਐਸਕੇਐਮ ਨਾਨ ਪੋਲੀਟੀਕਲ ਦੇ ਆਗੂ ਨੇ, ਦੋਨਾਂ ਫੋਰਮਾਂ ਵੱਲੋਂ ਜੇਕਰ ਸਰਕਾਰ ਨੇ ਇਹ ਜਲਦੀ ਕੰਮ ਨਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਐਕਸ਼ਨ ਦੇਵਾਂਗੇ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵੰਤ ਸਿੰਘ ਬਹਿਰਾਮਕੇ, ਸੂਬਾ ਪ੍ਰਧਾਨ ਬੀਕੇਯੂ ਬਹਿਰਾਮਕੇ, ਕਿਸਾਨ ਮਜ਼ਦੂਰ ਮੋਰਚਾ ਆਗੂ। ਅੱਜ ਅਸੀਂ ਪਹੁੰਚੇ ਹੋਏ ਹਾਂ ਭੈਣ ਕੁਲਵਿੰਦਰ ਕੌਰ ਦੇ ਘਰੇ, ਜਿੱਥੇ ਭੈਣ ਨੇ ਲੋ ਲੋਰੀਆਂ ਲਈਆਂ ਪਿੰਡ ਮਹੀਵਾਲ, ਔਰ ਉਹਨਾਂ ਦੇ ਬ੍ਰਦਰ, ਉਹਨਾਂ ਦੇ ਪਿਤਾ ਜੀ, ਮਾਤਾ ਜੀ ਹੋਰੀ ਸਾਰਿਆਂ ਕੋਲ, ਕਿਉਂਕਿ ਕੱਲ ਜਿਹੜੀ ਘਟਨਾ ਵਾਪਰੀ ਹੈਗੀ ਆ ਚੰਡੀਗੜ੍ਹ ਏਅਰਪੋਰਟ ਦੇ ਉੱਪਰ, ਇੱਕ ਡਰਾਮੇਬਾਜ਼ ਕੰਗਣਾ ਰਣੌਤ, ਜਿਹੜੀ ਸ਼ੁਰੂ ਤੋਂ ਲੈ ਕੇ ਕਿਸਾਨ ਅੰਦੋਲਨ ਦੇ ਜਿਹੜੀਆਂ ਸਾਡੀਆਂ ਮਾਤਾਵਾਂ ਤੇ ਭੈਣਾਂ, ਇਹਨਾਂ ਨੂੰ ਪਹਾੜੇ ਤੇ ਜਾਣਾ ਕਹਿਣਾ, ਸੌ ਸੌ ਰੁਪਏ ਦੇ ਉੱਥੇ ਜਾ ਕੇ ਪਹਾੜੇ ਕਿਰਾਏ ਤੇ ਜਾ ਕੇ ਬਹਿੰਦੀਆਂ ਨੇ, ਇਹ ਗੱਲ ਕਹਿਣੀ। ਔਰ ਕੱਲ ਜਦੋਂ ਏਅਰਪੋਰਟ ਤੋਂ ਟਰੈਵਲ ਕਰ ਰਹੀ ਸੀ ਤੇ ਉਸ ਸਮੇਂ ਦੇ ਉੱਪਰ ਭੈਣ ਕੁਲਵਿੰਦਰ ਕੌਰ ਆਈਐਸਐਫ ਦੇ ਵਿੱਚ ਡਿਊਟੀ ਕਰਦਿਆਂ ਹੋਇਆਂ ਡਿਊਟੀ ਦੌਰਾਨ ਉਹਨਾਂ ਕਿਹਾ ਵੀ ਤੁਸੀਂ ਆਪਣਾ ਪਰਸ ਤੇ ਮੋਬਾਈਲ ਜਿਹੜਾ ਹੈ ਇਹ ਇਸ ਟਰੇ ਵਿੱਚ ਰੱਖ ਦਿਓ ਤੇ ਇਹ ਅਸੀਂ ਚੈੱਕ ਕਰਨਾ, ਸਕੈਨ ਕਰਨਾ ਹੈਗਾ। ਉਸ ਸਮੇਂ ਦੇ ਉੱਪਰ ਜਿਹੜੀ ਉਹਨਾਂ ਦੇ ਨਾਲ ਤਲਖੀਬਾਜ਼ੀ ਹੋਈ ਆ, ਉਹਦੇ ਮੁਤਾਬਕ ਜੇਕਰ ਸਾਡੀ ਭੈਣ ਕੁਲਵਿੰਦਰ ਕੌਰ ਦੀ ਡਿਊਟੀ ਦੇ ਦੌਰਾਨ ਉਹਦੀ ਗੱਲ ਨੂੰ ਮੰਨਿਆ ਨਹੀਂ ਗਿਆ, ਤੇ ਮੈਂ ਸਮਝਾਂਗਾ ਵੀ ਇੱਕ ਐਮਪੀ ਬਣ ਕੇ ਕੰਗਣਾ ਰਣੌਤ ਅਜੇ ਵੀ ਉਹਨੂੰ ਦੇਸ਼ ਦੇ ਸੰਵਿਧਾਨ ਬਾਰੇ ਜਾਂ ਦੇਸ਼ ਦੀ ਜਿਹੜੀ ਰੱਖਿਅਕ ਬਾਰੇ ਪਤਾ ਨਹੀਂ ਹੈਗਾ। ਪਹਿਲਾਂ ਉਹ ਇੱਕ ਅਭਿਨੇਤਰੀ ਸੀ, ਹੁਣ ਉਹ ਇੱਕ ਐਮਪੀ ਬਣੀ ਆ। ਹਿਮਾਚਲ ਦੀ ਮੰਡੀ ਵਿੱਚੋਂ ਲੋਕਾਂ ਉਹਨਾਂ ਨੂੰ ਜਿਤਾਇਆ ਹੈਗਾ, ਪਰ ਇਦਾਂ ਦਾ ਜਿਹੜਾ ਰਵੱਈਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਔਰ ਭੈਣ ਕੁਲਵਿੰਦਰ ਕੌਰ ਦਾ ਜਿਹੜਾ ਉਹਨੇ ਇਹ ਕੰਮ ਕੀਤਾ ਹੈਗਾ, ਮਾਣ ਦੇ ਨਾਲ ਪੂਰੇ ਦੇਸ਼ ਦੇ ਲੋਕਾਂ ਦਾ ਔਰ ਪੂਰੇ ਦੇਸ਼ ਦੇ ਵਾਸੀਆਂ ਦਾ ਜਿਹੜਾ ਸਿਰ ਉੱਚਾ ਹੋਇਆ ਹੈਗਾ। ਔਰ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਉਸ ਭੈਣ ਦੇ ਉੱਪਰ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ, ਨੌਕਰੀ ਤੋਂ ਕੱਢ ਦਿੱਤਾ ਗਿਆ, ਦੁਬਾਰਾ ਨੌਕਰੀ ਤੇ ਵੀ ਬਹਾਲ ਕੀਤਾ ਜਾਵੇ ਔਰ ਪਰਚਾ ਉਹਦਾ ਰੱਦ ਕੀਤਾ ਜਾਵੇ। ਤੇ ਉਸ ਤੋਂ ਇਲਾਵਾ ਅਸੀਂ ਮੰਗ ਕਰਾਂਗੇ, ਜਿਹੜੇ ਸਾਡੇ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਸਾਹਿਬਾਨ ਨੇ, ਐਸਕੇਐਮ ਨਾਨ ਪੋਲੀਟੀਕਲ ਦੇ ਆਗੂ ਨੇ, ਦੋਨਾਂ ਫੋਰਮਾਂ ਵੱਲੋਂ ਜੇਕਰ ਸਰਕਾਰ ਨੇ ਇਹ ਜਲਦੀ ਕੰਮ ਨਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਐਕਸ਼ਨ ਦੇਵਾਂਗੇ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।